12 ਸਾਲ, 14 ਸਾਲ ਪਹਿਲਾਂ ਫਿਲਮ ਬਣਾਈ ਸੀ, ਉਹਦੇ 'ਚ ਇਹੀ ਤਾਂ ਮਸਲਾ ਸੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਮਾਨ ਸਾਹਿਬ, ਜਿਹੜੇ ਹੁਣ ਸੀਐਮ ਨੇ, ਉਹ ਫਿਲਮ ਦੇ ਵਿੱਚ ਵੀ ਹਿੱਸਾ ਸੀਗੇ। ਮੈਂ ਉਹੀ ਸਵਾਲ ਮੇਰਾ ਵੀ ਇਹੀ ਸੀਗਾ ਕਿ ਤੁਸੀਂ ਤਾਂ ਜਿਹੜੀ ਉਹ ਫਿਲਮ ਬਣਾਈ ਸੀ, ਉਹਦੇ ਵਿੱਚ ਵੀ ਤੁਸੀਂ ਗੰਧਲੇ ਪਾਣੀ ਨੂੰ ਬੰਨ੍ਹ ਮਾਰਿਆ ਹੈ ਨਾ ਫੈਕਟਰੀ ਨੂੰ, ਤੇ ਮਾਣਯੋਗ ਸੀਐਮ ਸਾਹਿਬ ਉਸ ਫਿਲਮ ਦਾ ਹਿੱਸਾ ਸੀਗੇ ਉਸ ਵੇਲੇ, ਤੇ ਪਰ ਹੁਣ ਉਹ ਸਰਕਾਰ ਦੇ ਵਿੱਚ ਉਹਨਾਂ ਕੋਲੇ ਸਾਰੀ ਤਾਕਤ ਆ।
ਖੈਰ, ਤੁਹਾਡੇ ਪਿੰਡਾਂ ਦੇ ਮਿੱਤਰ ਵੀ ਰਹੇ ਨੇ
ਇੱਕ ਮਿੰਟ ਭਾਈ, ਇੱਕ ਮਿੰਟ। ਦੋ ਸੱਜਣ ਬੈਠੇ ਆ, ਬੱਬੂ ਬੈਠਾ, ਅਮਿਤੋਜ ਬੈਠਾ, ਦੋਨਾਂ ਦਾ ਸੱਜਣ ਰਿਹਾ, ਮੇਰਾ ਵੀ ਸੱਜਣ ਰਿਹਾ ਭਗਵੰਤ। ਚਲੋ ਅਸੀਂ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ। ਚਲੋ ਇਹਦੇ ਨਾਲ ਤਾਂ ਹੁਣ ਸੱਜਣਤਾ ਹੀ ਰਹੀ ਨਹੀਂ ਅਮਿਤੋਜ ਨਾਲ ਤਾਂ, ਇਹਦੇ ਤਾਂ ਖਿਲਾਫ ਪਰਚਿਆਂ ਪੁਰਚਿਆਂ ਤੇ ਹੋ ਗਿਆ। ਬਾਈ ਅਮਿਤੋਜ ਨੂੰ, ਮੈਂ ਬੱਬੂ ਨੂੰ ਕਹਿਣਾ ਚਾਹੁੰਦਾ ਬਾਈ ਨੂੰ ਵੀ ਯਾਰ ਘੱਟੋ ਘੱਟ ਤੂੰ ਹੀ ਜਾ ਕੇ ਪੁੱਛ ਲੈ ਯਾਰ।
ਇਹਦੇ ਤੇ ਵੀ ਕਰ ਗਿਆ।
ਅੱਛਾ।
ਆਪਾਂ ਇਹਨਾਂ ਗੱਲਾਂ 'ਚ ਨਾ ਪਈਏ, ਆਪਾਂ ਇਸ ਗੱਲ 'ਚ ਪਈਏ।
ਨਹੀਂ, ਉਹਨੇ ਫਿਲਮਾਂ ਬਣਾਈਆਂ ਉਹਨੇ।
ਠੀਕ ਹੈ, ਕੋਈ ਗੱਲ ਨਹੀਂ।
ਅਸੀਂ ਨਾ ਆਹੀ ਗੱਲ ਆਹਨੇ ਆ, ਕੱਲਾ ਇਹ ਫਿਲਮ 'ਚ ਹੀ ਨਹੀਂ ਆਇਆ ਬੱਬੂ ਨਾਲ ਜਾਂ ਉਸ ਫਿਲਮ 'ਚ, ਉਹ ਜਿਹੜੀਆਂ ਜਗ੍ਹਾ ਤੇ ਜਾ ਕੇ ਅਸੀਂ ਖੜਦੇ ਰਹੇ ਹਾਂ, ਉਹਨਾਂ ਜਗ੍ਹਾ ਤੇ ਜਾ ਕੇ ਸਪੀਕਰ, ਮੁੱਖ ਮੰਤਰੀ, ਮਿਨਿਸਟਰ ਹੈ ਸਰਕਾਰ ਦੇ, ਬੋਲਦੇ ਰਹੇ ਨੇ।
ਘੜੇ ਹਨਾ।
ਇਸੇ ਲਈ ਜਦੋਂ ਸਾਥੋਂ ਪੁੱਛਦੇ ਆ ਨਾ, ਆਹ ਕਰ ਲਈਏ, ਤੁਸੀਂ ਕੀ ਚਾਹੁੰਦੇ ਆ, ਆਹ ਕਰ ਲੂੰਗੇ, ਮੈਂ ਕਹਿੰਦਾ ਯਾਰ ਸਾਡੀ ਗੱਲ ਛੱਡੋ, ਜੋ ਮੁੱਖ ਮੰਤਰੀ ਕਹਿੰਦਾ ਰਿਹਾ ਉਹੀ ਕਰ ਲਓ।
ਹਾਂਜੀ।
ਪਰ ਜੇ ਨਹੀਂ ਕਰਨਾ ਤਾਂ ਇੱਕ ਦੱਸੋ, ਧੋਖਾ ਪਹਿਲਾਂ ਦੇ ਰਹੇ ਸੀ ਜਾਂ ਹੁਣ ਦੇ ਰਹੇ ਹੋ, ਇਹ ਦੱਸ ਦਿਓ। ਗੱਲ ਆਹੀ ਹੈ, ਸਾਡੇ ਲੋਕਾਂ ਨੂੰ ਇਹ ਸੋਚਣਾ ਪਊਗਾ ਕਿ ਜਿਹੜਾ ਬੰਦਾ ਗੱਲ ਕਰਕੇ, ਔਰ ਮੈਨੂੰ ਲੱਗਦਾ ਹੈ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਡੀ ਇਹ ਮੰਗ ਹੈ ਕਿ ਜਿਹੜਾ ਤੁਸੀਂ ਮੈਨੀਫੈਸਟੋ ਬਣਾਓ ਨਾ, ਉਹਨੂੰ ਲੀਗਲਾਈਜ਼ ਕਰੋ, ਉਹਨੂੰ ਲੀਗਲਾਈਜ਼ ਕਰੋ, ਉਹਦੇ ਨਾਲ ਹੀ ਇਹ ਗੱਲ ਬਣੂਗੀ। ਇਹ ਝੂਠ। ਔਰ ਇੱਕ ਹੋਰ ਗੱਲ ਜਗਮੀਤ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਬੱਬੂ ਨੇ ਵੀ ਕਹੀ, ਲੱਖੇ ਨੇ ਵੀ ਕਹੀ, ਕਿ ਜਿਹੜੇ ਅਸੀਂ ਲੀਡਰ ਚੁਣਦੇ ਆ, ਹੁਣ ਤੂੰ ਮੀਡੀਆ ਦਾ ਕੰਮ ਸ਼ੁਰੂ ਕੀਤਾ ਸ਼ੇਰਾ, ਠੀਕ ਹੈ, ਕਿੰਨਾ ਇਹਦੇ ਬਾਰੇ ਸੋਚਿਆ, ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਚ ਬੰਦੇ ਜਾਂਦੇ ਨੇ, ਫਿਰ ਕੋਰਸ ਕਰਦੇ ਨੇ, ਫਿਰ ਨੌਕਰੀ ਮਿਲਦੀ ਹੈ। ਉਹ ਜਿਹੜੇ ਅਸੀਂ ਆਪਦੇ ਡਿਪਾਰਟਮੈਂਟਾਂ ਦੇ ਹੈੱਡ ਬਣਾ ਦਿੰਨੇ ਆ, ਸਟੇਟ ਦੇ ਹੈੱਡ ਬਣਾ ਦਿੰਨੇ ਆ, ਕਦੇ ਉਹਨਾਂ ਦਾ ਵਿਜ਼ਨ ਪੁੱਛਿਆ ਕੀ ਹੈ? ਕਿਤੇ ਉਹਨਾਂ ਨੇ ਦੱਸਿਆ ਕਿ ਉਹ ਐਜੂਕੇਸ਼ਨ ਦਾ, ਮੈਡੀਕਲ ਦਾ ਜਾਂ ਰੈਵਨਿਊ ਦਾ ਕੀ ਕਰਨਗੇ? ਕਦੇ ਕਿਸੇ ਪੁੱਛਿਆ ਉਹਨਾਂ ਤੋਂ? ਆਹ ਕਾਲੇ ਪਾਣੀ ਦਾ ਕੀ ਵਿਜ਼ਨ ਆ ਉਹਨਾਂ ਦਾ? ਹੁਣ ਮੈਨੂੰ ਦੱਸੋ, ਇੰਨੇ ਵਿਰੋਧ ਚ ਇੰਨੇ ਲੋਕ ਆ ਗਏ, ਬਸ ਕਰੋ ਯਾਰ, ਇੰਨੇ ਲੋਕ ਆ ਗਏ, ਕੋਈ ਬੰਦਾ ਅਸੈਂਬਲੀ ਚ ਬੋਲਿਆ? ਮੁੱਖ ਮੰਤਰੀ ਗੱਲ-ਗੱਲ ਤੇ ਜਾ ਕੇ ਜੋਕ ਸੁਣਾ ਕੇ ਹੱਸੀ ਜਾਂਦੇ ਨੇ। ਕਦੇ ਉਹਨਾਂ ਨੂੰ ਗਵਾਰਾ ਆਇਆ ਕਿ ਮੈਂ ਬੋਲਦਿਆਂ? ਆ ਸੀਚੇਵਾਲ ਤੇ ਕੀ ਨਾਂ ਉਹਨਾਂ ਦਾ, ਸੰਧਵਾਂ ਜੀ, ਇਹਨਾਂ ਨੇ ਮਾਰਚ ਕੀਤਾ ਸੀਗਾ, ਕੀ ਇਹਨਾਂ ਨੇ ਬੋਲ ਸਕਦੇ ਕਿ ਕਿਉਂ ਨਹੀਂ ਇਹ ਕਰ ਰਹੇ?
ਸ਼ਾਇਦ ਉਹ ਮਹਿੰਗੀ ਬੋਤਲ ਪਾਣੀ ਦੀ ਪੀ ਲੈਂਦੇ, ਉਹਨਾਂ ਨੂੰ ਤਾਂ ਨਹੀਂ ਲੱਗਦਾ।
That's the problem. ਹੁਣ ਜਾ ਕੇ ਉਹਨਾਂ ਵਲੀਪੁਰ ਵਾਲਿਆਂ ਨੂੰ ਪੁੱਛੋ ਜਿੱਥੇ ਇਹ ਕਰਕੇ ਗਏ ਸੀਗੇ ਮਾਰਚ।
ਵੀਰੇ, ਮੈਂ ਅੱਗੇ ਕਰੀ ਫਿਰ।
ਦੀ ਇੱਕ ਪ੍ਰੋਬਲਮ ਹੈ ਕਿ ਚੁਣੇ ਨਹੀਂ ਜਾਂਦੇ ਉਦੋਂ ਇਹਨਾਂ ਦਾ ਬਿਹੇਵੀਅਰ, ਜਦੋਂ ਇਹ ਚੁਣੇ ਜਾਂਦੇ ਫਿਰ ਬਦਲ ਜਾਂਦੇ।
ਨਹੀਂ ਨਹੀਂ, ਇੱਕ ਮਿੰਟ ਵੀਰੇ, ਛੇੜੋ ਨਾ, ਬੜਾ ਜੀ।
ਜਿਹੜੀਆਂ ਲੋਕਾਂ ਦੀਆਂ ਮੰਗਾਂ, ਜਿੱਦਾਂ ਹੁਣ ਮੰਨ ਲਓ ਯੂਨੀਅਨ ਲੀਡ ਕਰਦੀ ਹੈ ਕਿਸੇ ਵੀ ਧਰਨੇ, ਇਹ ਤੋਂ ਪਹਿਲਾਂ ਤਾਂ ਸਟੇਟ ਦੇ ਐਮਐਲਏ ਆ ਜਾਂ ਐਮਪੀ ਆ, ਜਿਹੜੇ ਚੁਣੇ ਹੋਏ ਆ, ਜਿਹੜੇ ਜਿੱਤੇ ਹੋਏ ਆ ਜਾਂ ਜਿਹੜੇ ਨਹੀਂ ਵੀ ਜਿੱਤੇ, ਜਿਹੜੇ ਲੀਡਰਸ਼ਿਪ ਕੁਆਲਿਟੀ ਰੱਖਦੇ ਆ, ਕਿਸੇ ਵੀ ਮੋਰਚੇ ਨੂੰ ਪਹਿਲਾਂ ਉਹਨਾਂ ਨੂੰ ਸਾਂਭਣਾ ਚਾਹੀਦਾ, ਫਿਰ ਯੂਨੀਅਨਾਂ, ਫਿਰ ਲੋਕ, ਕਿਉਂਕਿ ਸਟੇਟ ਦੇ ਹੱਕਾਂ ਦੀ ਗੱਲ ਹੈ।
ਉੱਚੀ ਬੋਲੋ ਜੀ।
ਔਰ ਇਹ ਮਤਲਬ ਇੱਥੇ ਕੋਈ ਜਿੱਦਾਂ ਅਕਾਲੀ ਕਾਂਗਰਸੀ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਲੀਡਰ ਹੈ ਜਾਂ ਬਣਨਾ ਚਾਹੁੰਦਾ ਹੈ ਜਾਂ ਜਿਹਦੇ 'ਚ ਕਪੈਸਿਟੀ ਹੈ, ਉਹ ਤਾਂ ਮੂਹਰੇ ਚਾਹੀਦੇ। ਸੋ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਇੱਕ ਸਾਡੇ 'ਚ ਏਕੇ ਦੀ ਬਹੁਤ
ਇਕਜੁੱਟਤਾ ਦੀ ਲੋੜ।
ਦੇਖੋ, ਆਪਾਂ ਜਦੋਂ ਪਹਿਲਾਂ ਸਾਰੇ ਇਕੱਠੇ ਹੁੰਦੇ ਸੀ, ਅਸੀਂ ਛੋਟੇ ਹਾਂ, ਅਸੀਂ ਨਹੀਂ, ਕਿਉਂਕਿ ਅਸੀਂ ਨਾ ਤਾਂ ਲੀਡਰ ਹਾਂ, ਉਹ ਅਸੀਂ ਕਹਿ ਸਕਦੇ ਹਾਂ ਵੱਡੇ ਬਜ਼ੁਰਗਾਂ ਨੂੰ। ਉਦੋਂ ਵੀ ਇਦਾਂ ਹੀ ਸੀ ਵੀ ਗਰੁੱਪਿਜ਼ਮ ਬਹੁਤ ਸੀ, ਇੱਕ ਤੁਰਦਾ ਖੱਬੇ ਨੂੰ, ਦੂਜਾ ਸੱਜੇ ਨੂੰ। ਚਲੋ ਜੇ ਵਿਚਾਰਕ ਤੌਰ ਤੇ ਤੁਹਾਡੇ 100 ਮਤਭੇਦ ਹੋ ਸਕਦੇ ਆ, ਪੁਰਾਤਨ ਕਾਲ 'ਚ ਵੀ ਹੁੰਦੇ ਸੀ, ਪਰ ਜਦੋਂ ਹੁਣ ਇੱਕ ਬੰਦੇ ਨੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਹੁਣ ਬਾਕੀ ਯੂਨੀਅਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਈਗੋ ਨਹੀਂ ਰੱਖਣੀ ਚਾਹੀਦੀ। ਉਹ ਦੇ ਸ਼ੁੱਡ ਉਹਨਾਂ ਨੂੰ ਆਉਣਾ ਚਾਹੀਦਾ ਵਾ, ਉਹ ਇੱਥੇ ਚਾਹੀਦੇ ਆ। ਚਲੋ ਬੰਦਾ ਕਹਿੰਦਾ ਚਲ ਇੱਕ ਦਿਨ, 2 ਦਿਨ, 5 ਦਿਨ, ਉਹਦੇ ਜਦੋਂ 10 ਟੱਪ ਗਏ, ਉਹ ਸੀਰੀਅਸਲੀ ਬੰਦਾ ਜਦੋਂ ਬੈਠੇ ਆ, ਉਹ ਤਾਂ ਹੁਣ ਕਿਹਦਾ ਇੰਤਜ਼ਾਰ ਕਰ ਰਹੇ ਹੋ?
ਕੀ ਉਡੀਕ ਰਹੇ
ਉਹ ਯਾਰ, ਮਿਸਲਾਂ ਆਪਣੀਆਂ ਕਿੰਨੀਆਂ ਲੜਦੀਆਂ ਹੁੰਦੀਆਂ ਸੀ।
ਆਪਸ ਵਿੱਚ ਲੜਦੀਆਂ ਰਹੀਆਂ, ਬਿਲਕੁਲ।
ਲੜਦੇ ਸੀ ਨਾ, ਜਦੋਂ ਅਬਦਾਲੀ ਜਾਂ ਨਾਦਰ ਜਾਂ ਹੋਰ ਆਏ, ਆਪਾਂ ਇਕੱਠੇ ਨਹੀਂ ਹੋਏ? ਕਿਉਂ ਬੱਬੂ?
ਗੱਲ ਇਹੀ ਹੈ ਜੀ, ਫਿਰ ਜਿਹੜੀ ਉਹ ਸਿਆਣਪ ਕਹਿੰਦੇ
ਮਸਲਾ ਤਾਂ ਇਹ ਹੈ ਵੀ ਈਗੋ ਕਾਹਤੇ ਹੈ? ਦੇਖੋ, ਪੰਜਾਬ ਦੇ ਨੌਜਵਾਨਾਂ ਨੇ ਪਿਛਲੇ ਉਹਦੇ 'ਚ ਫਤਵਾ ਦੇ ਦਿੱਤਾ ਸੀ ਸਾਰੇ ਲੀਡਰਾਂ ਨੂੰ, ਬਜ਼ੁਰਗਾਂ ਨੂੰ।
ਤੁਹਾਨੂੰ ਕੀ ਲੱਗਦਾ ਹੰਕਾਰ ਆ ਉਹਨਾਂ 'ਚ?
ਤੁਸੀਂ ਨੋਟ ਕਰੋ, ਸਾਰੇ ਬਜ਼ੁਰਗ ਅੱਗੇ ਸੀ, ਆਮ ਨੌਜਵਾਨ ਉਹਨਾਂ ਦੇ ਨਾਲ ਹੁਣ ਵੀ ਡੱਲੇਵਾਲ ਸਾਹਿਬ ਬੈਠੇ ਅੱਗੇ, ਸਾਰੇ ਸਮਰਪਿਤ ਹੀ ਨੌਜਵਾਨ।
ਸਮਰਪਿਤ ਹੋ ਗਏ।
ਪਰ ਕਈ ਵਾਰੀ ਦੁੱਖ ਦੀ ਇਹ ਗੱਲ ਹੁੰਦੀ ਹੈ, ਜਿੱਦਾਂ ਹੁਣ ਅਮਿਤੋਜ ਨੇ ਗੱਲ ਕਰੀ ਕਾਲੇ ਪਾਣੀ
ਬਾਈ ਜੀ, ਪਲੀਜ਼ ਪਲੀਜ਼, ਮਿਹਨਤ ਵਾਲੀ ਗੱਲ ਹੀ ਹੈ। ਹਾਂ ਹਾਂਜੀ।
ਕਾਲੇ ਪਾਣੀ ਲਈ ਧਰਨਾ ਲਾਇਆ ਇਹਨਾਂ ਨੇ, ਲੱਖਾ, ਅਮਿਤੋਜ, ਹੋਰ ਸਾਰੇ ਬੁੱਧੀਜੀਵੀ, ਸਿੱਖ ਚਿੰਤਕ ਜਾਂ ਕਿਸੇ ਵੀ ਵਿਚਾਰਾ, ਕੋਈ ਹਿੰਦੂ ਭਰਾ,
ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਬੈਠੇ।
ਸਾਰੇ।
ਬਿਲਕੁਲ।
ਪਰ ਦੁੱਖ ਇਸ ਗੱਲ ਦਾ ਹੁੰਦਾ ਵੀ ਕੀ ਜਿਹੜੇ ਲੁਧਿਆਣੇ 'ਚ 40-50 ਲੱਖ ਵਸਦਾ, ਉਹਨਾਂ ਨੂੰ ਕੋਈ ਵਾਤਾਵਰਨ ਨਾਲ ਲੈਣਾ ਦੇਣਾ ਨਹੀਂ। ਲੁਧਿਆਣੇ ਸ਼ਹਿਰ 'ਚ ਵੀ ਤਾਂ ਲੋਕ ਵਸਦੇ ਆ, ਉੱਥੇ ਵੀ ਤਾਂ ਪਾਣੀ ਜਾਂਦਾ, ਉਹਨਾਂ ਦੇ ਆਲੇ ਦੁਆਲੇ ਵੀ ਤਾਂ ਪੋਲੂਸ਼ਨ ਹੁੰਦਾ, ਉਹ ਕੀ ਕਰਦੇ ਆ? ਮਸਲਾ ਤਾਂ ਮਾਸ, ਜਿੱਦਾਂ ਹੁਣ ਮਤਲਬ ਪੁਰਾਤਨ ਸਮੇਂ ਆਜ਼ਾਦੀ ਵੇਲੇ ਜਦੋਂ ਆਪਣੇ ਯੋਧੇ ਲੜੇ ਆ, ਲੜੇ ਤਾਂ ਥੋੜੇ ਸੀ, ਬਾਅਦ 'ਚ ਤਾਂ ਕ੍ਰੈਡਿਟ ਲੈ ਰਹੇ ਨਾ ਸਾਰੇ। ਜਿਹੜੇ ਪਿੰਡ ਦੇ ਯੋਧੇ ਹੁੰਦੇ ਸੀ, ਉਹ ਵੀ ਉਹਨਾਂ ਨੂੰ ਫੜਾਉਣ ਚ ਹੁੰਦੇ ਸੀ ਬਹੁਤ।
ਹਾਂ, ਬਿਲਕੁਲ ਰਿਹਾ।
ਸੰਘਰਸ਼ ਵੇਲੇ ਵੀ ਹੋਇਆ, 92 ਚ ਵੀ ਕੁੜੇ ਕਟਾਉਣ ਵਾਲੇ ਹੋਰ ਸੀ, ਕ੍ਰੈਡਿਟ ਲੈਣੇ ਬਾਅਦ ਚ ਹੋਰ ਹੋ ਜਾਂਦੇ ਨੇ। ਸੋ ਪ੍ਰੋਬਲਮ ਹੈ ਕਿ ਮਾਸ ਮੂਵਮੈਂਟ ਤੁਰਦੀ ਕਿਉਂ ਨਹੀਂ? ਇੰਨੀ ਫੇਸਬੁੱਕ, ਇੰਨਾ ਸਾਰਾ ਦਿਨ ਆਪਾਂ ਝੱਗ ਛੱਡਦੇ ਆ, ਚਵਲਾਂ ਮਾਰਦੇ ਆ, ਫਿਰ ਆਪਾਂ ਕਿਸੇ ਕਾਜ਼ ਲਈ ਕਿਉਂ ਨਹੀਂ ਇਕੱਠੇ ਹੁੰਦੇ? ਉੱਥੇ ਕੋਈ ਈਗੋ ਨਹੀਂ ਹੋਣੀ ਚਾਹੀਦੀ। ਇੱਥੇ ਵੀ ਇਸ ਧਰਨੇ ਲਈ ਵੀ ਹਰਿਆਣਾ ਜਿਹੜੀਆਂ ਜਥੇਬੰਦੀਆਂ ਜਿੱਦਾਂ ਪਹਿਲਾਂ ਇਕੱਠੇ ਹੋ ਕੇ ਤੁਰੇ ਸੀ, ਤੁਰਨਾ ਚਾਹੀਦਾ। ਔਰ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ 'ਚ ਕੋਈ ਵਾਇਲੈਂਸ ਨਹੀਂ। ਪੀਸਫੁਲ ਪ੍ਰੋਟੈਸਟ ਤਾਂ ਦੁਨੀਆ 'ਚ ਕਿਤੇ ਵੀ ਨਹੀਂ ਰੋਕਿਆ ਜਾਂਦਾ।
ਅਜੇ ਜਦੋਂ ਯੂਰਪ 'ਚ ਹੋਈ ਸੀ, ਉਹ ਤਾਂ ਬਹੁਤ ਵਾਇਲੈਂਟ ਹੋਈ ਸੀ।
ਜੀ।
ਉਹਨਾਂ ਨੇ ਤਾਂ ਬਿਲਡਿੰਗਾਂ ਤੇ ਮਾਰ ਕੇ ਭਰਤਾ, ਟਰੈਕਟਰ
ਟਰੈਕਟਰ ਚੜਾ ਤੇ ਬੁਰੇ
ਅੱਜ ਟਿਕੈਤ ਸਾਹਿਬ
ਚੜਾਤੇ।
ਇਹਦੇ ਬੰਦੇ
ਨੇ ਵੀ
ਇਹ ਤਾਂ ਆਹ ਅਸੀਂ ਹੁਣ ਪਿੱਛੋਂ ਆਏ ਆ ਆਪਾਂ, ਇੱਕ ਪਾਸੇ ਸੜਕ ਚੱਲਦੀ ਹੈ ਤੇ ਦੂਜੇ ਪਾਸੇ ਟਰਾਲੀਆਂ ਖੜੀਆਂ।
ਕੁਝ ਵੀ ਨਹੀਂ ਕਰ ਰਹੇ, ਬੰਦੇ ਤਾਂ ਦਾਲ ਵਾਲੀਆਂ ਬਾਲਟੀਆਂ ਲੈ ਕੇ ਫਿਰ ਰਹੇ ਨੇ।
ਇਹਦੇ 'ਚ ਕਿਸੇ ਨੂੰ ਵਾਧਾ ਵੀ ਕੋਈ। ਔਰ ਜਿਹੜੀ ਮੋਰ ਹੈ ਪੰਜਾਬੀਆਂ ਨੇ, ਜਿਹੜੀ ਸਾਡੀਆਂ ਰਵਾਇਤਾਂ ਗੁਰੂ ਸਾਹਿਬ ਦੀਆਂ, ਉਹ ਜਿਹੜਾ ਲੰਗਰ ਧਰਨੇ ਵਾਲਿਆਂ ਨੇ ਘੱਟ ਖਾਧਾ, ਬਾਹਰ ਵਾਲੇ ਕਿੰਨਾ ਖਾ ਗਏ, ਕਿੰਨਾ ਭੋਜਨ ਖਵਾਇਆ, ਕਿੱਡੀ ਵੱਡੀ ਸੇਵਾ ਹੈ।
ਜੀ, ਇੱਕ ਚੀਜ਼ ਹੋਰ ਵੀ ਹੈ ਬਾਬੂ ਜੀ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਸਟੇਜਾਂ 'ਤੇ ਤੁਸੀਂ ਵੀ ਪ੍ਰਚਾਰ ਕਰਦੇ ਹੋ, ਬੋਲਦੇ ਹੋ, ਕਲਾਕਾਰੀ ਦੇ ਤੌਰ ਤੇ ਵਿਚਰਦੇ ਹੋ, ਉਹ ਤੁਹਾਡੇ ਸ਼ਬਦ ਜਾਂ ਫਿਲਮੀ ਸਟਾਰ ਜਾਂ ਜਿਨ੍ਹਾਂ ਦੇ ਸ਼ਬਦ ਨਿਕਲੇ ਹੋਏ ਨਾਲ ਲੋਕ ਉੱਠਣੇ ਹੁੰਦੇ ਆ, ਕਿਉਂਕਿ ਚਾਹਣ ਵਾਲੇ ਹੁੰਦੇ ਨਾ, ਤੁਹਾਡੇ ਨਾਲ ਵੀ ਜੁੜੇ ਆ, ਲੱਖਾ ਜੀ ਨਾਲ ਵੀ ਜੁੜੇ ਆ, ਅਮਿਤੋਜ ਜੀ ਨਾਲ ਜੁੜੇ ਆ, ਸਿੱਧੂ ਮੂਸੇਵਾਲਾ ਜਾਂ ਹੋਰ ਸਾਰੇ ਜੁੜੇ ਹੋਏ ਸੀ, ਉਹਨਾਂ ਦੀ ਕਾਲ ਤੇ ਨਿਕਲਦੇ, ਉਹ ਵੀ ਬੋਲਦੇ ਨੇ ਨਾ। ਵੈਸੇ ਅਸਲ ਵਿੱਚ ਤਾਂ ਉਹਨਾਂ ਨੂੰ ਵੀ ਲੋੜ ਨਹੀਂ ਗੀ, ਲੱਗਦੀ ਨਹੀਂ।
ਆਰਟਿਸਟਾਂ ਦੀਆਂ ਦੋ ਤਿੰਨ ਪ੍ਰੋਬਲਮਾਂ ਨੇ।
ਇੱਕ ਮਿੰਟ ਹਾਂਜੀ ਹਾਂਜੀ ਜੀ।
ਇੱਕ ਮਿੰਟ ਬੋਲੋ। ਕੈਲਕੂਲੇਸ਼ਨ ਇਹਦੇ 'ਚ ਆਮ ਤੌਰ ਤੇ ਜਦੋਂ ਕੋਈ ਬੰਦਾ ਨੇਤਾ ਹੁੰਦਾ ਜਾਂ ਲੀਡਰ ਹੁੰਦਾ ਨਾ, ਉਹ ਵੋਟਾਂ ਦੀ ਕਾਊਂਟਿੰਗ ਕਰਦਾ, ਇਹੀ ਹੈ।
ਹਾਂ,
ਮੰਨ ਲਓ ਆਪਾਂ ਇਹ ਮੰਨ ਲੈਂਦੇ ਹਾਂ ਕਿ ਆਪਾਂ ਜੇ ਕਿਸੇ ਮੁੱਦੇ ਤੇ ਕੋਈ ਸਰਕਾਰ ਕੋਈ ਸਟੈਪ ਲੈਂਦੀ ਹੈ ਤਾਂ ਵੋਟ ਦੀ ਪ੍ਰੋਬਲਮ ਆਉਂਦੀ ਹੈ। ਪਰ ਜੇ ਤੁਸੀਂ VOTING ਦੇ ਹਿਸਾਬ ਨਾਲ ਵੀ ਕੱਢੋ, ਜੇ ਇੱਕ ਸੀਟ ਤੇ ਤੁਹਾਨੂੰ ਦੋ ਤੇ ਇਫੈਕਟ ਵੀ ਪੈ ਜਾਊਗਾ ਤਾਂ ਤੁਹਾਨੂੰ ਰਿਸਪੌਂਸ ਕਿੰਨਾ ਮਿਲਣਾ, ਇਹ ਵੀ ਸੋਚੋ।
ਆਹ ਸਾਰੀ ਬੈਲਟ ਜਿਹੜੀ ਉਹਨਾਂ ਨੂੰ ਫਾਇਦਾ ਕਰਦੀ ਆ।
ਮੰਨ ਲਓ ਅੱਜ ਤੁਸੀਂ ਲੀਡ ਕਰਦੇ ਹੋ, ਮੰਨ ਲਓ ਤੁਹਾਡੀ ਕੰਸਟੀਚੁਐਂਸੀ, ਤੁਹਾਡੇ ਉੱਥੇ 10 ਸੀਟ ਹੈ, ਜੇ ਇੱਕ ਸੀਟ ਰਹਿ ਜਾਊਗੀ ਉਹਦੇ ਕਰਕੇ ਤਾਂ ਬਾਕੀ 9 ਤੇ ਤਾਂ ਤੁਹਾਨੂੰ ਬਹੁਮਤ ਮਿਲੂਗੀ ਨਾ ਯਾਰ।
ਪਕੜ ਮਜ਼ਬੂਤ ਹੁੰਦੀ ਹੈ, ਪਕੜ ਮਜ਼ਬੂਤ।
ਕਿਉਂਕਿ ਨਾਲੇ ਬੇਸਿਕਲੀ ਵੀ ਆਪਾਂ ਸਵੇਰੇ ਉੱਠ ਕੇ ਕਿੱਥੇ ਜਾਂਦੇ ਹਾਂ? ਗੁਰਦੁਆਰੇ ਸਾਰੇ ਜਾਂਦੇ ਹਾਂ, ਚਾਹੇ ਹਿੰਦੂ ਆ ਪੰਜਾਬ ਦਾ ਚਾਹੇ ਆ। ਤਾਂ ਚਲੋ ਹੁਣ ਧਰਮ ਦਾ ਇਸ ਤਰ੍ਹਾਂ ਦਾ ਸਿਸਟਮ ਚੱਲ ਪਿਆ ਕਿ ਆਹ ਮੇਰੇ ਪਿੰਡ ਦਾ ਆਹ ਡਾਕਟਰ ਸਾਹਿਬ ਪਿੱਛੇ ਅਸੀਂ ਇਕੱਠੇ ਜਾਂਦੇ ਹਾਂ, ਇਕੱਠੇ ਹੀ ਗੁਰਦੁਆਰੇ ਜਾਂਦੇ ਹਾਂ, ਇਕੱਠੇ ਹੀ ਹਰ ਜਗ੍ਹਾ ਜਾਂਦੇ ਹਾਂ। ਸੋ ਆਪਾਂ ਸਵੇਰੇ ਉੱਠ ਕੇ ਕਹਿੰਦੇ ਉਹ ਸੁਣਦੇ ਮਹਾਰਾਜ ਦੇ ਪਵਨ ਗੁਰੂ ਪਾਣੀ ਪਿਤਾ, ਉਹੀ ਤਾਂ ਰਿਹਾ ਨਹੀਂ ਸਾਡੇ ਕੋਲ, ਉਹਦੇ ਸਿਰ ਤੇ ਤਾਂ ਆਪਾਂ ਉੱਡੇ ਫਿਰਦੇ ਹਾਂ। ਆਪਾਂ ਸਾਰੇ ਉੱਥੇ ਨਤਮਸਤਕ ਹੁੰਦੇ ਹਾਂ ਤੇ ਉਹਨਾਂ ਦੀ ਜਿਹੜੀ ਪਹਿਲਾ ਸੰਦੇਸ਼ ਤਾਂ ਇਹੀ ਹੈ ਨਾ ਵੀ ਆਹ ਤਿੰਨ ਚੀਜ਼ਾਂ ਦਾ ਧਿਆਨ ਰੱਖ ਲਈਏ, ਬਸ ਐਡਾ ਕੰਮ ਹੈ।
ਇੱਕ ਹਰਮਨਜੀਤ ਉਹਨਾਂ ਦੀ ਨਾ ਉਹ ਸੀਗੀ ਲਾਈਨਾਂ, ਕਹਿੰਦੇ ਵੀ ਸਾਨੂੰ ਜੰਗ ਨਵੀਂ ਪੇਸ਼ ਹੋਈ, ਸਾਡਾ ਸਾਰਾ ਪਾਣੀ ਲੁੱਟ ਕੇ ਤੇਰੀ ਦਿੱਲੀ ਦਰਵੇਸ਼ ਹੋਈ। ਕੀ ਇਹੋ ਜਿਹੀ ਚੀਜ਼ ਹੈ ਜਿਹੜੀ ਮੈਨੂੰ ਐ ਲੱਗਦਾ ਵੀ ਸ਼ਾਇਦ ਤੁਸੀਂ ਵੀ ਉਹ ਕੁਰਸੀ ਤੇ ਬਹਿ ਜਾਓਗੇ, ਬੰਦਾ ਬਦਲ ਹੀ ਚਲੋ ਨਾ ਹੋਵੇ, ਮੈਂ ਤਾਂ ਕਹਿੰਦਾ
ਬੈਠਣਾ ਬੈਠੀਏ ਨਾ ਪਾਏ।
ਅਸੀਂ ਤਾਂ ਬੈਠਣ ਵਾਲੇ ਨਹੀਂ ਆ, ਇੱਧਰ ਭਾ ਦਿਓ ਇਹਨੂੰ, ਉਦੋਂ ਇਹਦੇ ਵਿਰੁੱਧ ਲਾਵਾਂਗੇ ਅਸੀਂ।
ਚਲੋ ਨਹੀਂ ਤੁਸੀਂ ਨਹੀਂ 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 ਪਰ ਨਹੀਂ ਮੈਂ ਤੁਸੀਂ
ਮੈਂ ਨਾ ਇੱਕ ਗੱਲ ਦੱਸ ਦਿੰਦਾ ਕੀ ਹੈ।
ਨਹੀਂ, ਅਸਲ ਪਤਾ ਕੀ ਆ, ਮੈਂ ਜਵਾਬ ਦਿੰਦਾ, ਕੁਰਸੀ ਦੀ ਗੱਲ ਛੱਡੋ।
ਮਤਲਬ ਕੀ ਕੁਰਸੀ ਤੇ ਹੈ ਜੀ ਐਡਾ ਜਿਹੜਾ ਬੰਦਾ?
ਅਸੀਂ ਤਾਂ ਠੋਕ ਵਜਾ ਕੇ ਮੈਂ ਚੋਣਾਂ ਲੜੀਆਂ ਨਾ, ਮੈਂ ਲੋਕਾਂ ਨੂੰ ਕਦੇ ਇਹ ਨਹੀਂ ਕਿਹਾ ਵੀ ਮੈਂ ਐਸ ਮੁਫਤ ਚੀਜ਼ ਦੇ ਹੱਕ 'ਚ ਆ, ਮੈਂ ਆਹ ਮੁਫਤ ਦੇ ਹੱਕ 'ਚ। ਮੈਂ ਲੋਕਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਸੀਂ ਮੋਟਰਾਂ ਦਾ ਬਿੱਲ ਤੁਸੀਂ ਮਾਫ ਕਰਾ ਲਿਆ, ਗਲਤ ਆ।
ਜੀ।
ਤੁਹਾਨੂੰ ਅਗਲਿਆਂ ਨੇ ਥੋੜਾ ਦੂਹਰਾ ਨੁਕਸਾਨ ਕੀਤਾ। ਉਹ ਕਿਹੜਾ? ਤੁਹਾਨੂੰ ਨਹਿਰੀ ਪਾਣੀ ਤੋਂ ਪਾਸੇ ਕਰਤਾ, ਤੁਸੀਂ ਖਾਲ ਵਾਹ ਕੇ ਵਿੱਚ ਰਲਾ ਲਏ, ਤੁਸੀਂ ਮੋਟਰਾਂ ਦੇ ਫ੍ਰੀ ਦੇ ਚੱਕਰ 'ਚ ਆਟੋਮੈਟਿਕ ਛੱਡ ਕੇ ਘਰੇ ਆ ਜਾਂਦੇ ਹੋ, ਤੁਸੀਂ ਧਰਤੀ ਹੇਠੋਂ ਪਾਣੀ ਮੁਕਾਤਾ। ਦੋ ਨੁਕਸਾਨ ਹੋਏ ਕਿ ਨਹੀਂ ਹੋਏ? ਨਹਿਰੀ ਪਾਣੀ ਸਾਡਾ ਖੋਹ ਕੇ ਦੂਜੇ ਸੂਬਿਆਂ ਨੂੰ ਦੇਤਾ ਤੇ ਥੱਲੋਂ ਹੀ ਪਾਣੀ ਖਿੱਚਤਾ। ਮੈਂ ਇਹ ਗੱਲਾਂ ਦਾ ਪ੍ਰਚਾਰ ਕਰਦਾ ਸੀ। ਇੱਕ ਮੈਂ ਮਾਨਸਾ ਦੇ ਪਿੰਡ 'ਚ ਬੋਲਾਂ, ਕਹਿੰਦਾ ਸ਼ੇਰਾ ਫਿਰ ਤੈਨੂੰ ਵੋਟ ਨਹੀਂ ਪੈਂਦੀ। ਮੈਂ ਨਾ ਪਾਓ, ਮੈਂ ਅੱਜ ਵੀ ਕਹਿੰਦਾ ਲੱਖ ਵਾਰੀ ਨਾ ਪਾਓ, ਹਰਾ ਦਿਓ ਯਾਰ।
ਪਰ ਅਸੀਂ ਕੋਈ ਸਮਝੌਤਾ ਪੰਜਾਬ ਦੇ ਹਾਲਾਤਾਂ ਨਾਲ ਜਾਂ ਦੇਖ ਕੇ ਅਸੀਂ ਪੰਜਾਬ ਦੇ ਹਿੱਤਾਂ ਨਾਲ, ਹੱਕਾਂ ਨਾਲ ਕਰ ਜਾਂਗੇ, ਉਹ ਬੰਦੇ ਬਾਈ ਅਸੀਂ ਨਹੀਂ। ਮੇਰੀ ਗੱਲ ਸਾਫ਼ ਤੇ ਸਪਸ਼ਟ ਆ। ਨਹੀਂ, ਮੈਂ ਕਿੰਨੇ ਵਾਰੀ ਇਹ ਗੱਲ ਕਹੀ, ਐਮਪੀ ਦੀਆਂ ਚੋਣਾਂ ਆਈਆਂ ਯਾਰ, ਸਾਨੂੰ ਆਫਰਾਂ ਹੋਈਆਂ ਵੀ ਟਿਕਟਾਂ ਦੇ ਦਿੰਦੇ ਆ। 22 ਦੀਆਂ ਵਿਧਾਨ ਸਭਾ ਚੋਣਾਂ ਸਾਨੂੰ ਪੰਜ ਪੰਜ ਟਿਕਟਾਂ ਦੀਆਂ ਆਫਰਾਂ ਸੀ, ਉੱਧਰ ਜਾ ਕੇ ਚੜ੍ਹ ਜਾਂਦੇ, ਫਿਰ ਚੜ੍ਹਨਾ ਹੀ ਤਾਂ ਕਿਤੇ ਨਹੀਂ ਜਾ ਕੇ। ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਕਰਦੇ ਵੀ ਕੁਰਸੀ ਹੈ, ਨਹੀਂ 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 ਨਹੀਂ, ਉਹੇ ਜਿਹੇ ਬੇਈਮਾਨਾਂ ਨਾਲ।
ਕਈ ਵਾਰ ਢਾਂਚੇ 'ਚ ਵੜ ਕੇ ਫਾਇਦਾ ਹੋ ਜਾਂਦਾ ਜੀ, ਕਈ ਵਾਰ ਢਾਂਚੇ 'ਚ ਵੜ ਕੇ ਫਾਇਦਾ ਹੋ ਜਾਂਦਾ।
ਹੁਣ ਮੇਰੀ ਗੱਲ ਸੁਣੋ ਯਾਰ, ਤੁਸੀਂ ਗੱਲ ਸੁਣੋ। ਕਾਂਗਰਸੀ ਤਾਂ ਇਹ ਐਂ ਬੈਠੇ ਆ, ਦਾਅ ਤੇ ਸ਼ਹਿ ਲਾਈ ਬੈਠੇ ਆ ਵੀ ਸਾਡਾ ਦਾਅ ਲੱਗ ਜੂ, ਪਤਾ ਨਹੀਂ ਇਹਨਾਂ ਤੋਂ ਲੋਕ ਨਾਰਾਜ਼ ਹੋ ਗਏ। ਉਹ ਤਾਂ ਐਂ ਬੈਠੇ ਆ। ਆ ਕੱਲ ਮਲੂਕਾ ਬਿਆਨ ਦੇਈ ਜਾਂਦਾ ਸੀ, ਕਹਿੰਦਾ ਸੁਧਾਰ ਲਹਿਰ ਵੀ ਇਕੱਠੀ ਕਰ ਲਓ, ਬੀਜੇਪੀ ਵਾਲਿਆਂ ਨਾਲ ਵੀ ਜੁੜ ਜੋ, ਬਾਦਲ ਵੀ ਇਕੱਠੇ ਹੋ ਤਾਂ ਸਰਕਾਰ ਬਣਾਵਾਂਗੇ। ਉਹ ਸਰਕਾਰ ਬਣਾਉਣ ਦੀ ਜੋੜ ਤੋੜ ਲਾਈ ਜਾਂਦਾ ਵੀ ਇਹ ਲੋਕਾਂ 'ਚ ਨਕਾਰ ਤੇ ਅਸੀਂ ਆ ਜਾਂਗੇ, ਉਹ ਕਹਿੰਦਾ ਅਸੀਂ ਇਕੱਠੇ ਹੋ ਕੇ ਆ ਜਾਂਗੇ। ਉਹ ਮੁੱਦਾ ਹੀ ਕਿੱਥੇ ਨੇ ਯਾਰ? ਪਾਣੀ ਦੇ ਮੁੱਦੇ ਤੇ ਗੱਲ, ਲੋਕ ਵੀ ਸਾਡੇ ਉਹੇ ਜਿਹੇ ਆ।
ਇਹ ਗੱਲ ਗੱਲ ਤੁਹਾਡੀ ਠੀਕ ਹੈ।
ਜਮਾ ਜਮਾ
ਅਸੀਂ ਤੁਰੇ ਪਤਾ ਕਿਉਂ ਫਿਰਦੇ ਸ਼ੇਰਾ, ਕਿ ਉਹਨਾਂ ਬੱਚਿਆਂ ਦੇ ਨਾ ਅਸੀਂ ਵਿਰਲਾਪ ਦੇਖਿਆ ਜਿਹੜੇ ਮੈਂਟਲੀ ਰਿਟਾਰਡਡ ਨੇ, ਜਿਨ੍ਹਾਂ ਦੀ ਫੈਮਿਲੀ 'ਚ ਕੈਂਸਰ ਆਉਂਦਾ ਹੈ ਨਾ, ਉਹ ਇੱਕ ਬੰਦਾ ਨਹੀਂ ਮਰਦਾ, ਪੂਰੀ ਫੈਮਿਲੀ ਮਰ ਜਾਂਦੀ ਹੈ।
ਜੀ ਜੀ
ਪੂਰੇ ਪਰਿਵਾਰ ਨੂੰ ਉਹ ਆਰਥਿਕ ਤੌਰ ਤੇ ਪੰਗੂ ਹੋ ਜਾਂਦੇ ਨੇ। ਜਾ ਕੇ ਵੇਖ ਲਓ ਉਹਨਾਂ ਘਰਾਂ 'ਚ, ਔਰ ਮੌਤ ਵੀ ਕਿਹੜੀ ਜਗਮੀਤ, ਤੜਪ ਤੜਪ ਕੇ।
ਪਤਾ ਹੈ ਨਾਲੇ ਕਲੀਅਰ ਆ।
ਇਹ ਕੰਮ ਹੋ ਰਿਹਾ ਜਾ ਕੇ ਕਿਤੇ। ਮੈਂ ਤੁਹਾਨੂੰ ਸੀਰੀਅਸਲੀ ਦੱਸ ਰਿਹਾ, ਧਰਾਂਗ ਵਾਲੇ ਬੜੇ ਆ ਜਿਹੜੇ ਕਿਹੜਾ ਮੁੱਖ ਮੰਤਰੀ ਨੇ ਬੜੇ ਨਾਂ ਲਏ ਸੀ ਨਾ, ਐਸ ਪਿੰਡ 'ਚ, ਐਸ ਪਿੰਡ 'ਚ, ਅਸੀਂ ਵੀ ਗਏ ਉਸ ਪਿੰਡ 'ਚ, ਪਿੰਡ ਦਾ ਨਾਂ ਨਾ ਲੈਣ ਨਾਲੋਂ ਸਹੀ ਹੋ ਜੂ ਨਹੀਂ ਹੁੰਦੇ।
ਆਪਾਂ ਗਏ ਇਕੱਠੇ ਹੀ ਹੈ ਜੀ, ਬਿਲਕੁਲ ਹਜੇ ਤੱਕ ਵਿਜ਼ੂਅਲ ਪਈਆਂ ਨੇ।
ਉਹਨਾਂ ਦੇ ਬਾਈ ਜੀ ਅਸੀਂ ਬਹੁਤ ਵਾਰੀ ਇਕੱਠੇ ਹੋਏ ਆ, ਜਿਨ੍ਹਾਂ ਨੇ ਸਾਡੇ ਨਾਲ ਫੋਟੋਆਂ ਖਿਚਵਾਈਆਂ, ਵੀਡੀਓ ਬਣਾਏ, ਉਹ ਮੁੱਖ ਮੰਤਰੀ ਵੀ ਬਣ ਗਏ, ਸਾਡਾ ਮਸਲਾ ਹੱਲ ਨਹੀਂ ਹੋਇਆ। ਅਸੀਂ ਇੱਕੋ ਗੱਲ ਕਹੀ ਸੀ ਕਿ ਕੁਛ ਹੋ ਜੇ ਨਾ, ਅਸੀਂ ਮੁੱਖ ਮੰਤਰੀ ਬਣਨ ਆਏ ਆ, ਪਰ ਇਹ ਮਸਲੇ ਨੂੰ ਕਿਤੇ ਲੈ ਕੇ ਜਾਵਾਂਗੇ। ਜਗਮੀਤ, ਮੈਂ ਤੈਨੂੰ ਇੱਕ ਮੋਟੀ ਗੱਲ ਦੱਸ ਦਿੰਦਾ ਕਿ ਜਦੋਂ ਕੋਈ ਮਸਲਾ ਹੱਲ ਕਰਾਉਣਾ ਹੈ ਨਾ, ਲੋਕਤੰਤਰ ਦੇ ਯੁੱਗ 'ਚ ਉਹਨੂੰ ਲੋਕਾਂ ਦਾ ਮੁੱਦਾ ਬਣਾ ਦਿਓ। ਅੱਜ ਕਾਲਾ ਪਾਣੀ ਲੋਕਾਂ ਦਾ ਮੁੱਦਾ ਹੈ। ਅੱਜ ਜਗਜੀਤ ਸਿੰਘ ਡੱਲੇਵਾਲ ਜੋ ਬੈਠੇ ਨੇ, ਇਹ ਲੋਕਾਂ ਦਾ ਮੁੱਦਾ ਹੈ। ਜਦੋਂ ਲੋਕਾਂ ਦਾ ਮੁੱਦਾ ਹੋ ਗਿਆ ਤਾਂ ਇਹਨਾਂ ਸਰਕਾਰਾਂ ਨੂੰ ਇੱਥੇ ਥੱਲੇ ਬਹਿਣਾ ਪੈਣਾ, ਕਿਉਂਕਿ ਇਹਨਾਂ ਨੇ ਸਰਕਾਰਾਂ ਚੁਣੀਆਂ ਨੇ।
ਉਸ ਤਰ੍ਹਾਂ ਦੇ ਸਵਾਲ।
ਨਹੀਂ, ਚਲੋ ਕਿਸਾਨਾਂ ਨੇ ਦੇਖੋ ਆਪਣੇ ਕੋਲ ਦੋ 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 ਜਿਵੇਂ ਕਹਿੰਦੇ ਧਿਰਾਂ ਹੁੰਦੀਆਂ, ਇੱਕ ਤਾਂ ਆਪਾਂ ਸਿਆਸੀ ਧਿਰ ਚੁਣ ਲਈ, ਉਹਨਾਂ ਨੇ ਸਰਕਾਰ ਬਣਾ ਲਈ। ਔਰ ਇਹਦੇ 'ਚ ਆਪਾਂ ਇਕੱਲਾ ਸਰਕਾਰ ਨੂੰ ਨਹੀਂ ਭੰਡ ਸਕਦੇ, ਜਿਹੜੇ ਬਾਕੀ ਆਪੋਜੀਸ਼ਨ ਦੇ ਲੀਡਰ ਹੈ ਜਾਂ ਕਾਂਗਰਸ ਹੈ ਜਾਂ ਅਕਾਲੀ ਦਲ, ਉਹ ਕਿੱਥੇ ਹੈ? ਉਹ ਵੀ ਤਾਂ ਪਾਰਟ ਪੰਜਾਬ ਦਾ ਹੀ ਹੈ। ਔਰ ਇਦਾਂ ਹੀ ਦੂਜੀ ਧਿਰ ਹੋ ਗਈ ਯੂਨੀਅਨ। ਮੰਨ ਲਓ ਇੱਕ ਯੂਨੀਅਨ ਤੁਰ ਪਈ, ਉਹਨਾਂ ਨੇ ਡਿਸੀਜਨ ਲੈ ਲਿਆ, ਉਹਨਾਂ ਨੂੰ ਲੱਗਿਆ ਕਿ ਕਈ ਵਾਰੀ ਬੰਦਾ ਇੰਪੇਸ਼ੈਂਟ ਹੋ ਜਾਂਦਾ ਜਦੋਂ ਕੋਈ ਡਿਸੀਜਨ ਨਹੀਂ ਹੁੰਦਾ। ਬੰਦਾ ਕਈ ਵਾਰੀ ਜਿਹੜਾ ਲੀਡ ਕਰਦਾ ਹੁੰਦਾ ਉਹਦੇ ਤੇ ਪ੍ਰੈਸ਼ਰ ਬਹੁਤ ਹੁੰਦਾ ਆਪਦੇ ਮੈਂਬਰਾਂ ਦਾ ਵੀ ਚਲੋ ਜੀ ਚੱਲੀਏ। ਤੇ ਜੇ ਹੁਣ ਇੱਕ ਆ ਗਿਆ ਫਿਰ ਦੂਜੇ ਕਿਉਂ ਨਹੀਂ ਆ ਰਹੇ? ਤੇ ਫਿਰ ਉਹ ਜਿਹੜੀਆਂ ਸਾਡੀਆਂ ਬਾਕੀ ਯੂਨੀਅਨ ਉਹ ਹੈ ਕਾਹਦੇ ਲਈ? ਮਤਲਬ
ਪਤਾ ਨਹੀਂ ਈਗੋ ਹੈ ਕਿ ਕੀ ਆ, ਇੱਕ ਮਿੰਟ ਜੀ,
ਮੋਟਿਵ ਚੈੱਕ ਕਰਨਾ ਜੀ।
ਇਹ ਬੇਟਾ
ਪਤਾ ਨਹੀਂ ਈਗੋ ਹੈ ਕਿ ਕੀ ਹੈ। ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜੇ ਕਾਲੇ ਪਾਣੀ ਦਾ ਮਸਲਾ ਚੱਲਿਆ, ਉਹਨਾਂ ਨੇ ਆਪਦਾ ਕੇਡਰ ਰੋਕ ਲਿਆ, ਲੀਡਰ ਆਪਦਾ cadre ਰੋਕ ਲੈਂਦੇ ਨੇ, ਜਥੇਬੰਦੀਆਂ ਦੇ ਆਗੂ
ਨਹੀਂ, ਆਪਾਂ ਹੁਣ ਆਪ ਚਲੋ it's okay, ਕੋਈ ਨਹੀਂ, ਉਹ
ਮਤਲਬ
ਆਪਦਾ ਕੇਡਰ ਰੋਕ ਲੈਂਦੇ ਨੇ।
ਚਲੋ ਆਪਾਂ ਮੰਨ
ਇਹ ਮਸਲੇ ਦਾ ਹੱਲ ਕੀ ਹੋਊਗਾ?
ਇਹ ਕ੍ਰੈਡਿਟ ਦਾ ਰੌਲਾ ਹੈ
ਬੰਦੇ ਦੀ ਜਾਨ ਜਿਹੜੀ ਹੈ ਇਸ ਵਕਤ ਵੀ ਇੱਕ ਇੱਕ ਸਾਹ ਉਹਦਾ
ਦੇਖੋ, ਪੰਜਾਬ ਦੇ ਦੋ ਤਿੰਨ ਮੁੱਦੇ ਬਹੁਤ ਜ਼ਰੂਰੀ।
ਜੀ। ਕਿਹੜੇ ਕਿਹੜੇ ਜੀ?
ਕੀਮਤੀ ਹੈ ਡੱਲੇਵਾਲ ਸਾਹਿਬ ਦਾ।
ਸਰਦਾਰ ਜੀ, ਪੰਜਾਬ ਦੀ ਦੋ ਚੀਜ਼ਾਂ ਬਹੁਤ, ਇੱਕ ਮੁੱਦਾ ਜਿਹੜਾ ਇਹਨਾਂ ਨੇ ਅਮਿਤੋਜ ਤੇ ਲੱਖੇ ਹੋਰਾਂ ਨੇ ਪਾਣੀ ਦਾ ਮੁੱਦਾ ਹੋ ਗਿਆ।
ਪਾਣੀ ਦਾ।
ਇੱਕ ਜਿਹੜਾ ਹੋਰ ਬਹੁਤ ਅਹਿਮ ਮੁੱਦਾ ਜਿਹਦੇ ਤੇ ਸਾਡਾ ਜਮੇ ਧਿਆਨ, ਜਿਹਦੇ 'ਚ ਅਸੀਂ ਵੀ ਦੋਸ਼ੀ ਹਾਂ, ਸ਼ਹਿਰਾਂ ਦੀ ਹੱਦ ਮਿੱਥ ਹੋਣੀ ਚਾਹੀਦੀ।
ਜੀ।
ਤੁਸੀਂ ਇੰਗਲੈਂਡ 'ਚ ਜਾਓ, ਓਵਰ ਪਾਪੂਲੇਟਡ ਹੋ ਗਿਆ, ਪਰ ਉਹਨਾਂ ਨੇ ਆਪਦੇ ਖੇਤਾਂ ਦੀ ਜ਼ਮੀਨ ਵਰਤਣ ਨਹੀਂ ਦਿੱਤੀ। ਉਹ ਕਹਿੰਦੇ ਹਾਈ ਰਾਈਜ਼ ਬਿਲਡਿੰਗਾਂ ਬਣਾ ਲਓ, ਅਸੀਂ ਕਾਲੋਨੀ ਨਹੀਂ ਕੱਟਣ ਦੇਣੀ।
ਅੱਗੇ ਨਹੀਂ ਵਧਣ
ਇਹ ਜਿਹੜਾ ਪ੍ਰਾਈਵੇਟ ਕਲੋਨੀ ਸਿਸਟਮ ਜਦੋਂ ਸ਼ੁਰੂ, ਅਸੀਂ ਪਿੰਡੋਂ ਹੋ ਕੇ ਅਸੀਂ ਵਾਇਆ ਉੱਥੇ ਸਮਾਨ ਚੱਕ ਕੇ ਇੱਧਰ ਨੂੰ ਜਦੋਂ ਆਉਣਾ ਸੀ, ਆਪਣੇ ਮੋਹਾਲੀ ਏਅਰਪੋਰਟ ਤੋਂ ਲੈ ਕੇ ਆਲਮੋਸਟ ਰਾਜਪੁਰੇ ਤੱਕ ਸੜਕ ਤੇ ਸਾਰੇ ਕਲੋਨੀ ਹੈ।
ਹੂੰ।
ਕੋਈ ਦੋਸ਼ੀ ਅਸੀਂ ਵੀ ਤਾਂ ਹੈ, ਅਸੀਂ ਵੀ ਤਾਂ ਜ਼ਮੀਨਾਂ ਦਿੰਦੇ ਮਹਿੰਗੀਆਂ ਦੇਖ ਕੇ
ਮਤਲਬ ਤਾਂ 50,000 ਕਿੱਲਾ ਹਰ ਸਾਲ ਕਵਰ ਕਰ ਜਾਂਦੇ ਆ
ਕਰਕੇ 50 ਤੋਂ ਵੱਧ ਕਰ ਜਾਂਦੇ।
ਸਾਲ ਦਾ।
ਤੁਸੀਂ ਦੇਖੋ ਜੀ, ਤੁਸੀਂ ਜੇ ਕਿਤੇ ਤੁਸੀਂ ਉੱਚੀ ਹਾਈਟ ਤੇ ਕਿਤੇ ਜਾਂ ਡਰੋਨ ਨਾਲ ਕਿਤੇ ਪਾਰ ਕਰੋ ਤਾਂ ਕੁਰਾਲੀ ਤੋਂ ਆਪ ਦਾ ਫੀਤਾ ਪਾ ਲਿਓ, ਪਟਿਆਲੇ ਤੱਕ ਤਾਂ ਕਲੀਅਰ ਆਊ। ਉਧਰ ਵਾਲੀ ਜ਼ਮੀਨ ਤਾਂ ਸਾਰੀ ਸ਼ਹਿਰੀ ਹੋ ਗਈ।
ਹੂੰ।
ਤੇ ਮੋਰਿੰਡੇ ਕੋਲੇ ਮਛਲੀ ਪਿੰਡ ਆ, ਉੱਥੇ ਮੈਟਰੋ ਸਟੇਸ਼ਨ ਕਹਿੰਦੇ ਭਵਿੱਖ 'ਚ ਬਣਨਾ। ਹੁਣ ਤੁਸੀਂ ਦੇਖ ਲਓ ਮੋਰਿੰਡੇ ਤੱਕ ਆ ਗਏ। ਪਹਿਲਾਂ ਸਾਡੇ ਕੋਲ ਨਾ ਪਾਣੀ ਰਹਿਣੇ ਤੇ ਤੁਹਾਡੇ ਪੰਜਾਬ।
ਫਿਰ ਪੰਜਾਬ ਤਾਂ ਐਡਾ ਕੁ ਰਹਿ ਜਾਊਗਾ।
ਨਹੀਂ, ਗੱਲ ਉੱਥੇ ਜਿਹੜੀ ਮੈਂ ਕਰਦਾ ਸੀ ਵੀ 60 ਲੱਖ ਨੂੰ ਇੱਕ ਵਾਰੀ ਉਹਨੇ ਹੋਕਾ ਦਿੱਤਾ ਆ ਕੇ, ਤੇ ਲੋਕ ਐ ਬਿੜਕਾਂ ਭੰਨਦੇ ਫਿਰਦੇ ਵੀ ਸਾਡੀ ਵੀ ਯਾਰ ਲੈ ਲਓ, ਸਾਡੀ ਵੀ ਲੈ ਲਓ।
ਹਾਂ ਵਾਹ। ਔਰ ਇਹ ਆਪਾਂ ਇਹ ਜਿਹੜਾ ਇਹ ਐਡੇ ਬੜੇ ਜਿਹੜੇ ਕੰਮ ਉਲਝੇ ਹੋਏ ਨਾ, ਇੱਕੋ ਦਿਨ 'ਚ ਨਹੀਂ ਸੋਲਵ ਹੋਣੇ।
ਹਾਂ
ਔਰ ਹਰ ਚੀਜ਼ ਦਾ ਸਿਆਸਤ ਵੀ ਹੱਲ ਨਹੀਂ, ਸਮਾਜਿਕ ਜਾਗਰੂਕਤਾ ਹੀ ਹੱਲ ਹੈ। ਤੁਸੀਂ ਡੰਡੇ ਨਾਲ ਵੀ ਬਹੁਤ ਚੀਜ਼ਾਂ ਨਹੀਂ ਕਰਾ ਸਕਦੇ। ਤੇ ਹੁਣ ਵੀ ਕਈ ਕਈ ਵਾਰੀ ਬੰਦਾ ਜਦੋਂ ਪਰਚਾ ਵੀ ਹੁੰਦਾ ਤਾਂ ਵੀ ਅੱਗ ਲਾ ਜਾਂਦਾ।
ਹਾਂ
ਤੋ ਇਹ ਹਰ ਬੰਦਾ, ਹਰ ਨੌਜਵਾਨ ਹਮਲਾ, ਦੇਖੋ ਦੁਨੀਆ ਦੀਆਂ ਜਿਹੜੀਆਂ ਬੈਸਟ ਰੇਸਿਸ ਹੁੰਦੀਆਂ ਨਾ ਜੀ, ਉਹਨਾਂ ਨਾਲ ਹੀ ਹੁੰਦਾ।
ਪਰ ਹਮਲੇ ਵਾਲੇ ਪਾਸੇ ਹੋ ਰਿਹਾ ਨਾ, ਬੋਲੀ ਤੇ ਵੀ ਆ, ਪਾਣੀ ਤੇ ਵੀ ਆ, ਖੇਤੀ ਤੇ ਵੀ।
ਹੁਣ ਤੁਸੀਂ ਜਦੋਂ ਅਫਰੀਕਾ ਦੀ ਗੱਲ ਕਰ ਰਹੇ ਹੋ, ਤੁਹਾਨੂੰ ਅਫਰੀਕਨ ਅਮਰੀਕਨ ਕਹਿੰਦੇ ਨਾ, ਜਦ ਕਿ ਦੁਨੀਆ ਦੀ ਸਭ ਤੋਂ ਪੁਰਾਤਨ ਤੇ ਸਟਰੋਂਗ ਸਿਵਲਾਈਜੇਸ਼ਨ ਉੱਥੋਂ ਹੀ ਸ਼ੁਰੂ ਹੋਈ ਅਫਰੀਕਾ ਤੋਂ।
ਹੂੰ
ਤੇ ਅੱਜ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਭ ਤੋਂ ਸਟਰੋਂਗ ਤਾਂ ਉਹੀ ਸੀ, ਸਭ ਤੋਂ ਵੱਧ ਗੋਲਡ ਉੱਥੇ ਸੀ।
ਹਾਂ
ਤੇ ਅੱਜ ਉਹ ਦੇਸ਼ਾਂ ਵਿਦੇਸ਼ਾਂ 'ਚ ਕਿੱਥੇ ਲੱਗ ਗਏ? ਉਹ ਰੈਪ ਤੇ ਲੱਗ ਗਏ। ਜਿਹੜਾ ਲੋਫੀ ਮਿਊਜ਼ਿਕ ਹੈ, ਬੇਸਿਕਲੀ ਡਿਸਟਰਕਟਿਵ ਮਿਊਜ਼ਿਕ ਹੈ, ਫ੍ਰੀਕੁਐਂਸੀ ਬੜੀ ਡੇਂਜਰਸ ਹੈ।
ਹਾਂ
ਉਹ ਤੁਸੀਂ ਦੇਖੋ ਪੂਰੇ ਅਮਰੀਕਾ ਜਿਹੜਾ ਸਭ ਤੋਂ ਸਟਰੋਂਗ ਕੰਟਰੀ ਹੈ, ਉਹ ਸਾਰੀ ਉਹ ਜਨਰੇਸ਼ਨ ਜਿਹੜੀ ਸਭ ਤੋਂ ਸਟਰੋਂਗ ਸੀ, ਉਹ ਉਸ ਤਰ੍ਹਾਂ ਦੇ ਅਬਿਊਜ਼ਿਵ ਲੈਂਗੁਏਜ ਵਾਲੇ ਗਾਣਿਆਂ ਤੇ ਲੱਗ ਗਈ।
ਹਾਂ
ਜਦ ਕਿ ਮੈਲੋਡੀ ਤਾਂ ਉੱਥੇ ਵੀ ਗਾਈ ਜਾਂਦੀ ਸੀ, ਸਿੰਫਨੀ ਤਾਂ ਉੱਥੇ ਵੀ ਚੱਲਦੀ ਸੀ, ਗੋਸਪਲ ਉੱਥੇ ਵੀ ਚੱਲਦੀ ਸੀ, ਬਟ ਉੱਧਰ ਲੱਗ ਗਏ। ਕੋਈ ਕਮਰਸ਼ੀਅਲ ਸਿਸਟਮ ਹੀ ਉੱਥੇ ਫਿੱਟ ਕਰਤਾ, ਉੱਥੋਂ ਹੀ ਵਪਾਰ ਹੁੰਦਾ, ਉੱਥੋਂ ਹੀ ਸ਼ੋਅ ਨੇ, ਉਹੀ ਸਿਸਟਮ। ਤੋ ਇਹ ਹੌਲੀ ਹੌਲੀ ਇਹ ਚੀਜ਼ਾਂ ਸਾਡੇ ਵੀ ਇਹ ਮੁਲਕ ਚ ਆਉਣੀਆਂ, ਅਵੇਅਰ ਹੋਣ ਦੀ ਲੋੜ ਹੈ।
ਇੱਕ ਨਾ ਹੋਰ ਚੀਜ਼ ਯਾਦ ਰੱਖਿਓ ਜੇ, ਅੱਗੇ ਦੀ ਗੱਲ ਕਹਿ ਰਿਹਾ ਮੈਂ, ਹਮਲਾ ਜਿਹੜੀਆਂ ਗੱਲਾਂ ਨਾਲ ਹੈਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਟ ਹੁਣ ਸਾਡੇ ਤੇ ਹਮਲਾ ਸਾਡੇ ਚ ਮਿਲ ਕੇ ਹੋਊਗਾ।
ਸਾਡੇ ਵਰਗੇ ਹੀ ਬਣਾਏ ਜਾਣਗੇ ਔਰ ਉਹ ਕਹਿਣਗੇ ਨਹੀਂ ਆਹ ਨਹੀਂ ਆਹ ਕਰਨਾ। ਇਹ ਤੁਹਾਨੂੰ ਮੈਂ ਅੱਜ ਗੱਲ ਕਹਿ ਰਿਹਾ। ਔਰ ਤੁਹਾਡੇ ਹੀ ਆਈਕੋਨ ਚੱਕੇ ਜਾਣਗੇ, ਤੁਹਾਡੇ ਹੀ ਵੱਡੇ ਮਸ਼ਹੂਰ ਬੰਦੇ ਚੱਕੇ ਜਾਣਗੇ ਔਰ ਉਹ ਕੋਈ ਹੋਰ ਗੱਲ ਕਰਨਗੇ।
ਹੈ ਨਾ,
ਇਹ ਸਾਡੇ ਨਾਲ ਹੋਣ ਜਾ ਰਿਹਾ ਜਾਂ ਹੋ ਰਿਹਾ ਹੈ।
ਪਿਛਲੇ ਅੰਦੋਲਨ ਚ ਵੀ ਚੱਕਿਆ ਹੋਇਆ ਸੀ, ਚਲੋ ਦੱਸੋ।
ਹਾਂ, ਨਹੀਂ ਨਹੀਂ, ਪਿਛਲੇ ਅੰਦੋਲਨ ਚੋਂ ਨਹੀਂ ਕੰਮ ਇਹ ਮੈਂ ਤੁਹਾਨੂੰ ਦੱਸਾਂ, ਆ ਚੱਕੇ
ਦੇਖਦਾ
ਜਿੱਥੇ ਆਪਾਂ ਬੈਠੇ
ਗਏ ਆ, ਚੱਕੇ ਗਏ, ਚੱਕੇ ਗਏ।
ਨਹੀਂ, ਤੁਸੀਂ ਨਾ ਦੇਖੋ, ਇਹ ਸਾਨੂੰ ਸਮਝ ਨਹੀਂ ਲੱਗਣੀ। ਪਹਿਲਾਂ ਉਹਨਾਂ ਬੰਦਿਆਂ ਨੂੰ ਸਾਡਾ ਬਣਾ ਕੇ ਪੇਸ਼ ਕੀਤਾ ਜਾਊਗਾ। ਜਦੋਂ ਸਾਡੇ 'ਚ ਸਥਾਪਿਤ ਹੋ ਗਏ, ਸਾਨੂੰ ਲੱਗਿਆ ਕਿ ਇਹ ਤਾਂ ਸਾਡਾ ਹੈ, ਉਦੋਂ ਉਹਨਾਂ ਤੋਂ ਸਾਡੇ ਖਿਲਾਫ ਕੰਮ
ਸਾਡੀਆਂ ਗੱਲਾਂ ਵੀ ਕਰਨਗੇ, ਫੇਰ ਤੁਹਾਡੇ ਖਿਲਾਫ ਗੱਲ ਕਰਨਗੇ।
ਪਰ ਕੁਝ ਚਿਹਰਿਆਂ ਦੀ ਚਲੋ ਪਹਿਚਾਣ ਹੈ ਵੀ ਆ, ਜੇ ਉਹਨਾਂ ਦੇ ਖਿਲਾਫ ਬੋਲਦੇ ਆ ਤੇ ਉਹ ਗਲ ਪੈਂਦੇ, ਉਹ ਕਹਿੰਦੇ ਯਾਰ ਤੁਸੀਂ ਤਾਂ ਬੇਵਕੂਫ ਬੰਦੇ ਜੀ।
ਅੱਛਾ, ਜਿੱਥੇ ਹੁਣ ਗੱਲ ਖਲੋਤੀ,
ਨਹੀਂ ਨਹੀਂ, ਹਲੇ ਦੱਸਾਂਗੇ ਤੁਹਾਨੂੰ, ਚਿਹਰੇ ਵੱਡੇ ਨੇ, ਕੋਈ ਗੱਲ ਨਹੀਂ, ਸਮਾਂ ਆਉਣ ਤੇ
ਇੱਕ ਅੱਧਾ ਦੱਸ ਦਿਓ ਅੱਜ।
ਆ ਥੋੜੀ ਨਿਊਜ਼ ਵਧੀਆ ਬਣ ਜੂ।
ਤੁਹਾਨੂੰ ਆਪੇ।
ਨਹੀਂ, ਅੱਛਾ, ਜਿੱਥੇ
ਤੁਸੀਂ ਅੰਤਾਕਸ਼ਰੀ ਵਾਂਗੂ ਅਮਿਤੋਜ ਨੂੰ ਕਿ ਇੱਕ ਪਹਿਲਾ ਅੱਖਰ ਦੱਸ ਦਿਓ।
ਹਾਂ,
ਚਲੋ, ਅੱਛਾ, ਇੱਕ ਹੋਰ ਹੈ ਜੀ ਜਿੱਥੇ,
ਅੱਛਾ ਮੈਂ ਦੱਸਦਾ ਵੀ ਨਹੀਂਗਾ।
ਹਾਂ,
ਅੱਛਾ, ਇੱਕ ਹੋਰ ਹੈ ਜੀ ਜਿੱਥੇ।
ਅੱਛਾ, ਗੱਲ ਇੱਕ ਹੋਰ ਹੈ। ਹੁਣ ਚਲੋ ਹਾਸੇ ਵਾਲੀ ਗੱਲ ਛੇੜੀ ਆ, ਮੈਨੂੰ ਲੱਗਦਾ ਅਮਿਤੋਜ ਨੂੰ ਤਾਂ ਹੁਣ ਫੋਨ ਕਰਦਾ ਨਹੀਂ ਆਪਣਾ ਭਗਵੰਤ, ਸ਼ਾਇਦ ਬੱਬੂ ਨੂੰ ਫੋਨ ਨਾ ਆ ਜੇ।
ਨਹੀਂ ਨਹੀਂ, ਮੇਰੇ ਨਾਲ ਕਰੇ ਤੇਰੀ ਸੌ
ਅੱਛਾ, ਕੀ ਹੈ, ਕਦੇ ਆ ਜਾ ਵੀ ਯਾਰ ਬੱਬੂ।
ਜੋਤੀ ਸੌ ਨਾ ਚੱਕੋ ਜੀ, ਫੋਨ ਆ ਸਕਦਾ ਹੈ।
ਨਹੀਂ ਨਹੀਂ, ਜਗਮੀਤ ਸੁਣ ਤਾਂ ਲੈ, ਉਹ ਜਗਮੀਤ, ਮੈਂ ਇੱਕ ਮਿੰਟ ਬੱਬੂ, ਕਈ ਵਾਰੀ ਐ ਫੋਨ ਆ ਜੇ ਵੀ ਯਾਰ ਬੱਬੂ ਤੂੰ ਉਹਨਾਂ ਨਾਲ ਕਿੱਥੇ ਬਹਿ ਗਿਆ, ਉਹ ਤਾਂ ਯਾਰ
ਮੇਰੀ ਲਖੇ
ਹਾਂ,
ਮੇਰੇ ਖਿਲਾਫ ਇੰਨਾ। ਅਸੀਂ ਉਹਦੇ ਖਿਲਾਫ ਨਹੀਂ, ਸਾਡੇ ਤਿੰਨਾਂ ਨਾਲ ਹੀ, ਇਹਨਾਂ ਨਾਲ ਫਿਲਮਾਂ
ਨਹੀਂ ਨਹੀਂ, ਦੇਖੋ
ਸਾਡੇ ਨਾਲ ਯਾਰ ਰਿਹਾ ਯਾਰ ਸਾਡਾ।
ਕੀਤੀਆਂ ਨੇ ਮੇਰੇ ਨਾਲ।
ਆਪਾਂ ਸਾਰੇ, ਤੁਸੀਂ ਮੈਂ,
ਹਾਂ,
ਹਾਂਜੀ,
ਆਪਾਂ ਵਿਚਾਰਕ ਤੌਰ ਤੇ ਅਲੱਗ ਹੋ ਸਕਦੇ ਹਾਂ। ਅੱਜ ਭਗਵੰਤ ਪਾਵਰ 'ਚ ਹੈ, ਉਹਦੇ ਵਿਚਾਰ ਹੋ ਸਕਦੇ ਆ। ਕੱਲ੍ਹ ਨੂੰ ਕੋਈ ਹੋਰ ਸਰਕਾਰ ਆਉਂਦੀ ਹੈ, ਕੱਲ੍ਹ ਨੂੰ ਰਹਿਣਾ ਤਾਂ ਸਮਾਜ 'ਚ ਆਪਾਂ ਸਾਰਿਆਂ ਨੇ, ਆਪਾਂ ਮੁੱਦਿਆਂ 'ਚ ਤਾਂ ਵਿਚਰਨਾ ਹੀ।
ਬਿਲਕੁਲ ਵਿਚਰਨਾ।
ਔਰ ਅਖਲਾਕੀ ਤੌਰ ਤੇ ਮੇਰੀ ਕਦੇ ਨਹੀਂ ਗੱਲ ਹੋਈ, ਪਰਮਾਤਮਾ ਨੇ ਸੌਂਹ, ਮੇਰੇ ਬਾਰੇ
ਨਹੀਂ ਨਹੀਂ, ਇਹਦੀ ਨਹੀਂ ਗੱਲ ਹੋਈ।
ਨਹੀਂ ਨਹੀਂ, ਮੈਂ ਕਿਹਾ ਅੱਜ ਨਾ ਫੋਨ ਆ ਜੇ,
ਬਹੁਤ ਸਾਰੀਆਂ ਕਿਆਸ ਰਹੀਆਂ।
ਥੋੜਾ ਜਿਹਾ ਪ੍ਰੈਸ਼ਰ ਪਾ ਕੇ ਵੇਖ ਲਓ, ਯਾਰੀ ਦੋਸਤੀ ਦਾ ਦੇਣ
ਪਹਿਲਾਂ ਨਹੀਂ ਲਿਖਦੇ ਕਰ
ਆ ਹੁਣ ਕਰਨੇ ਨੇ ਵੀ ਆ ਕੀ ਕਰਤਾ ਹੈ।
ਵਾਸਤੇ ਵੀ ਪੰਜਾਬ ਦਾ ਹੱਲ ਹੋ ਜੇ।
ਨਿੱਜੀ ਤੌਰ ਤੇ ਨਾ ਕਈ ਵਾਰੀ, ਕਿਉਂਕਿ ਮੈਂ ਮੀਡੀਆ 'ਚ ਬਹੁਤ ਘੱਟ ਵਿਚਰਦਾ, ਮੈਂ ਕੰਮ 'ਚ ਲੱਗਿਆ ਰਹਿੰਦਾ ਆਪਣਾ। ਉਹ ਮੈਨੂੰ ਲੱਗਦਾ ਇੱਕ ਪਰਿਵਾਰ 'ਚ ਹੁਣ ਇੱਕ ਬੰਦਾ ਲੱਗਿਆ ਤਾਂ ਸਾਰਿਆਂ ਨੇ ਹੁਣ ਕਾਹਨੂੰ ਸਰਪੰਚ 'ਚ ਪੈਣਾ, ਇੱਧਰਲੇ ਸਰਪੰਚ ਬਣਾਇਆ।
ਨਹੀਂ, ਥੋੜਾ ਜਿਹਾ ਪ੍ਰੈਸ਼ਰ ਪਾ ਕੇ ਵੇਖ ਲਈਏ, ਕਲੀਅਰ ਹੋ ਸਕਦਾ ਛੋਟੇ ਵੱਡੇ ਦਾ ਫਰਕ ਪੈ ਜਾਂਦਾ ਹੋਵੇ।
ਸੁਣੋ, ਮੇਰੀ ਨਿੱਜੀ ਤੌਰ ਤੇ ਮੈਂ ਪਹਿਲਾਂ ਵੀ ਕਿਸਾਨੀ ਨਾਲ ਜੁੜਿਆ ਸੀ, ਅੱਜ ਵੀ ਔਰ ਭਵਿੱਖ 'ਚ ਵੀ ਰਹੂੰਗਾ। ਇਹੀ ਸਾਡੀ ਦੌੜ ਸੀ, ਇਹੀ ਸਾਡੀ ਸੋਚ ਹੈ, ਇਹਦੇ ਨਾਲ ਅਸੀਂ ਜੁੜੇ। ਮੈਂ ਤਾਂ 20 ਸਾਲ ਤੋਂ ਇਹੀ ਗਾ ਰਿਹਾ ਬਹੁਤ ਇਸ ਤਰ੍ਹਾਂ ਦਾ। ਸੋ ਮੇਰੀ ਨਿੱਜੀ ਤੌਰ ਤੇ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਪਰ ਆਪਾਂ ਇਹ ਵੀ ਨਾ ਸੋਚੀਏ ਵੀ ਸਾਡੇ ਨਾਲ ਉਹ ਨਹੀਂ ਤੁਰਦਾ, ਆਹ ਨਹੀਂ ਤੁਰਦਾ। ਮੰਨ ਲਓ ਅਸੀਂ ਇਸ ਅੰਦੋਲਨ ਦੇ ਸਪੋਰਟਰ ਆ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ, ਸਾਡੇ ਸਤਿਕਾਰ ਤੇ, ਇਹ ਆਪਾਂ ਕਦੇ ਵੀ ਨਾ ਸੋਚੀਏ। ਮੈਂ ਪਿਛਲੇ ਅੰਦੋਲਨ 'ਚ ਵੀ ਇਹ ਕਹਿੰਦਾ ਸੀ ਵੀ ਆਪਾਂ ਬਹੁਤ ਥੋੜ੍ਹੇ ਆ, ਕੋਈ ਨਹੀਂ, ਸਿਰੜ ਦੀ ਉਹ ਜਿੱਤ ਹੋਇਆ ਕਰਦੀ ਹੈ। ਔਰ ਆਪਾਂ ਜਦੋਂ ਆਪਾਂ ਪੀਸਫੁਲ ਪ੍ਰੋਟੈਸਟ ਕਰਦੇ ਹਾਂ, ਕੋਈ ਵੀ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ ਭੜਕਾਵੀਂ, ਜਿਹਦੇ ਨਾਲ ਆਪਾਂ ਕਿਸੇ ਨੂੰ ਦਿੱਲੀ ਵਾਲੇ ਮੀਡੀਆ ਨੂੰ ਮੌਕਾ ਦਈਏ। ਅਸੀਂ ਜਿਵੇਂ ਪਹਿਲਾਂ ਆਪ ਦਾ ਸੰਦੇਸ਼ ਦਿੱਤਾ ਸੇਵਾ ਦਾ, ਕਿ ਬਾਬੇ ਜਦੋਂ ਜਿਵੇਂ ਸਾਡੇ ਗੁਰੂ ਸਾਹਿਬ ਨੇ ਕਿਹਾ ਲੰਗਰ ਸਭ ਨੂੰ ਖਿਲਾਉਣਾ, ਕੋਈ ਵਿਤਕਰਾ ਨਹੀਂ ਕਰਨਾ, ਉਵੇਂ ਇਹ ਵੀ ਜਿੱਤਿਆ ਜਾਊਗਾ।
ਅੱਜ ਇੰਗਲੈਂਡ ਦੇ ਵਿੱਚ ਕੱਲ ਬਹੁਤ ਵੱਡਾ ਪ੍ਰੋਟੈਸਟ ਹੋਇਆ, ਉੱਥੋਂ ਦੇ ਕਿਸਾਨਾਂ ਨੇ ਲਿਆ ਕੇ ਲੰਡਨ 'ਚ ਟਰੈਕਟਰ ਵਾੜ ਤੇ।
ਉਹ ਵੀ ਇਸ ਮੁੱਦੇ ਲਈ ਲੜ ਰਹੇ ਨੇ। ਦੁਨੀਆ ਭਰ ਦੇ ਲੋਕ, ਦੁਨੀਆ ਭਰ ਦੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਆਪਣੇ ਆਪ ਨੂੰ ਬਚਾਉਣ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਹੇ ਨੇ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ 75 ਸਾਲ ਦਾ ਬੰਦਾ, ਕੈਂਸਰ ਦਾ ਮਰੀਜ਼, ਅੱਜ 18ਵੇਂ ਦਿਨ ਚ ਵਗ ਗਿਆ, 12 ਕਿਲੋ ਵਜਨ ਉੱਡ ਗਿਆ, ਕਿਡਨੀਆਂ ਪਤਾ ਨਹੀਂ ਕੱਲ੍ਹ ਨੂੰ ਕੰਮ ਛੱਡ ਦੇਣ, ਅੱਜ ਦੌਰਾ ਪੈ ਜੇ, ਅੱਜ ਹੈ ਕੱਲ੍ਹ ਨਹੀਂ ਹੈ। ਭੋਗਾਂ ਤੇ ਆਉਣ ਦਾ ਕੀ ਫਾਇਦਾ ਫਿਰ? ਸ਼ਰਧਾਂਜਲੀਆਂ ਦੇਵੋਗੇ, ਫੋਟੋਆਂ ਪਾਓਗੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹੁਣ ਹੀ ਆ ਕੇ ਖੜ੍ਹ ਜਾਓ। ਇਹ ਅਪੀਲ ਕਰਦਾ, ਜਿਵੇਂ ਬੱਬੂ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਬਿਲਕੁਲ ਵਿਚਾਰਕ ਵਖਰੇਵੇਂ ਹੈ, ਕੋਈ ਲੈਫਟ ਆ, ਕੋਈ ਰਾਈਟ ਆ, ਕੋਈ ਕਿਹੜਾ, ਕੋਈ ਵਿਚਾਲੇ ਵਾਲਾ, ਕੁਝ ਵੀ ਹੈ, ਰੱਖੋ। ਤੁਹਾਡੀ ਸੋਚ, ਤੁਹਾਡੀ ਵਿਚਾਰਧਾਰਾ ਤੁਹਾਨੂੰ ਮੁਬਾਰਕ ਹੈ। ਨਿਸ਼ਾਨਾ ਇੱਕ ਹੈ, ਲੜਾਈ ਇੱਕ ਹੈ, ਦੁਸ਼ਮਣ ਇੱਕ ਹੈ, ਫਿਰ ਇਕੱਠੇ ਕਿਉਂ ਨਹੀਂ ਹੈ?